ਕਹਿੰਦੇ ਸੈਮੀ ਚੱਲ ਪਿਆ।
ਆਓ ਸਾਹਮਣੇ ਕਰੇ ਮੇਰੇ ਵੀਰੋ, ਸੈਮੀ ਚੱਲ ਪਿਆ ਖੇਡ ਦੇ ਮੈਦਾਨ ਦੇ ਵਿੱਚ। ਇਧਰਲੇ ਪਾਸੇ
ਆ ਟੱਕਰ ਕਹਿੰਦੇ ਟਰੈਕਟਰਾਂ ਦੇ ਜੇਤੂਆਂ ਦੀ। ਇੱਧਰ ਫੇਰ ਰਵੀ ਕਪੂਰਥਲੇ ਵਾਲਿਆ, ਅੱਜ ਸੁੱਖਾ।
ਇਹ ਕਪੂਰਥਲੇ ਵਾਲਾ
ਓ ਸ਼ਾਟ।
ਬੱਲੇ ਬੱਲੇ ਬੱਲੇ। ਤੇਜਿੰਦਰ ਮੈਂਬਰ ਜੀ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ ਤੇ ਨਾਲ ਹੀ ਕਰੇ ਗੈਰੀ ਸੰਧੂ ਸਾਹਿਬ ਤੇ ਨਾਲ ਕਰੇ ਜੱਗੂ ਦੇ ਡੈਡੀ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰੇ ਕਰਨਗੇ।
ਸ਼ਾਟ। ਓ
ਕਪੂਰਥਲੇ ਵਾਲਾ
ਚੱਲ ਪਿਆ, ਚੱਲ ਪਿਆ, ਚੱਲ।
ਪੋਗਲੀ ਬਰਾਜ ਆਇਆ। ਇਹ ਅੱਜ ਕਹਿੰਦੇ ਕਿਰਪਾਲ ਕਰਾ ਦੇ ਆਹ ਮੇਰੇ ਵੀਰੋ ਕਪੂਰਥਲੇ ਤੋਂ ਸੱਦਿਆ ਹੋਇਆ, ਉਹਨਾਂ ਕਹਿੰਦੇ ਕੀਤੀ ਤੇ ਜਿਹੜੀ ਡਿਸੀਜਨ ਜਿਹੜਾ ਇਹ ਹੋਲਡ ਰੱਖਿਆ ਜਾਊਗਾ, ਹਾਰ ਜਿੱਤ ਬਾਅਦ ਦੇ ਵਿੱਚ ਕਲੀਅਰ ਕੀਤਾ।
ਕੈਸੀ।
ਭੰਗੜੇ ਪੈਣਗੇ ਜ਼ਰੂਰ। ਇਧਰ ਕਹਿੰਦੇ ਫੇਰ ਸੁੱਖਾ ਵੇੜ ਗਿਆ।
ਦੀ ਕਬਰ ਵਾਲੀ ਦਾ ਕਹਿੰਦੇ ਮੰਗੂ ਆਇਆ ਹੋਇਆ ਮੇਰੇ ਵੀਰੋ, ਟੌਪ ਦਾ ਖਿਡਾਰੀ।
ਚੱਲ ਚੱਲ।